ਨਾ ਦੁਨੀਆ ਤੇ ਆਉਣਾ, ਨਾ ਬਾਹਰ ਘੁੰਮਣਾ ਵਾਲਿਆ, ਰੋਜ਼ ਐਤਵਾਰ ਦੇ ਐਤਵਾਰ ਜਾਂਦਾ ਸੀ। ਰੱਬਾ, ਕਿਤੇ ਤੈਨੂੰ ਤਰਸ ਨਾ ਆਇਆ। ਆ ਗਏ ਵੇਖ ਵੇ ਕਮਲਜੀਤ, ਕਮਲਜੀਤ, ਆ ਜਾ, ਆਪਣੇ ਦੋਸਤਾਂ ਨਾਲ ਗੱਲ ਕਰ ਲੈ। ਵੇ ਕਮਲਜੀਤ, ਅੱਜ ਭੱਜ ਗਈ ਓ। ਨਾ ਦੁਨੀਆ ਤੇ ਆਉਣਾ, ਨਾ ਬਾਹਰ ਘੁੰਮਣਾ ਵਾਲਿਆ, ਰੋਜ਼ ਐਤਵਾਰ ਦੇ ਐਤਵਾਰ ਜਾਂਦਾ ਸੀ। ਰੱਬਾ, ਕਿਤੇ ਤੈਨੂੰ ਤਰਸ ਨਾ ਆਇਆ। ਆ ਗਏ ਵੇਖ ਵੇ ਕਮਲਜੀਤ, ਕਮਲਜੀਤ, ਆ ਜਾ, ਆਪਣੇ ਦੋਸਤਾਂ ਨਾਲ ਗੱਲ ਕਰ ਲੈ। ਵੇ ਕਮਲਜੀਤ, ਅੱਜ ਭੱਜ ਗਈ ਓ। ਨਾ ਦੁਨੀਆ ਤੇ ਆਉਣਾ, ਨਾ ਬਾਹਰ ਘੁੰਮਣਾ ਵਾਲਿਆ, ਰੋਜ਼ ਐਤਵਾਰ ਦੇ ਐਤਵਾਰ ਜਾਂਦਾ ਸੀ। ਰੱਬਾ, ਕਿਤੇ ਤੈਨੂੰ ਤਰਸ ਨਾ ਆਇਆ। ਆ ਗਏ ਵੇਖ ਵੇ ਕਮਲਜੀਤ, ਕਮਲਜੀਤ, ਆ ਜਾ, ਆਪਣੇ ਦੋਸਤਾਂ ਨਾਲ ਗੱਲ ਕਰ ਲੈ। ਵੇ ਕਮਲਜੀਤ, ਅੱਜ ਭੱਜ ਗਈ ਓ। ਨਾ ਦੁਨੀਆ ਤੇ ਆਉਣਾ, ਨਾ ਬਾਹਰ ਘੁੰਮਣਾ ਵਾਲਿਆ, ਰੋਜ਼ ਐਤਵਾਰ ਦੇ ਐਤਵਾਰ ਜਾਂਦਾ।
ਮੱਥਾ ਟੇਕਣ ਜਾ ਰਹੇ 21 ਸਾਲਾ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ, ਜਿਸ ਤੋਂ ਬਾਅਦ ਰੋਂਦੀ ਕੁਰਲਾਉਂਦੀ ਹੋਈ ਮਾਂ ਰੱਬ ਨੂੰ ਦੁਹਾਈਆਂ ਪਾ ਰਹੀ ਸੀ। ਇੱਥੋਂ ਤੱਕ ਕਿ ਪ੍ਰਸ਼ਾਸਨ ਦੇ ਕੋਲੋਂ ਵੀ ਇਨਸਾਫ ਦੀ ਮੰਗ ਕੀਤੀ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਨੂੰ ਜਾਂਦੇ ਕਸਬਾ ਨੌਸ਼ਹਿਰਾ ਮੱਝਾ ਵਿਖੇ ਲੋਕਾਂ ਦੇ ਵੱਲੋਂ ਸੜਕ ਜਾਮ ਕਰਕੇ ਪ੍ਰਦਰਸ਼ਨ ਵੀ ਕੀਤਾ ਗਿਆ। ਜਾਣਕਾਰੀ ਅਨੁਸਾਰ ਕਮਲਜੀਤ ਨਾਮਕ ਨੌਜਵਾਨ, ਜਿਸ ਦੀ ਉਮਰ ਮਹਿਜ਼ 21 ਸਾਲ ਸੀ ਅਤੇ ਉਹ ਪਿੰਡ ਘੁੰਮਣ ਕਲਾਂ ਦਾ ਰਹਿਣ ਵਾਲਾ ਸੀ, ਮੋਟਰਸਾਈਕਲ ਤੇ ਆ ਰਿਹਾ ਸੀ, ਘਰੋਂ ਨਿਕਲਿਆ ਸੀ ਦਰਸ਼ਨ ਕਰਨ ਦੇ ਲਈ, ਮੱਥਾ ਟੇਕਣ ਦੇ ਲਈ, ਪਰ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਿਆ। ਕਮਲਜੀਤ ਸਿੰਘ ਪੇਸ਼ੇ ਦੇ ਵਜੋਂ ਹਾਕੀ ਦਾ ਖਿਡਾਰੀ ਵੀ ਸੀ। ਜ਼ਖਮੀ ਹੋਇਆ ਤਾਂ ਉਸ ਨੂੰ ਜਦੋਂ ਹਸਪਤਾਲ ਲਿਜਾਂਦਾ ਗਿਆ, ਉੱਥੇ ਉਸ ਦੀ ਮੌਤ ਹੋ ਗਈ। ਮਾਂ ਤੇ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਹੋਵੇ। ਮਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਮੌਕੇ ਦੀਆਂ ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ। ਵਿੱਚ ਸੜਕ ਦੇ ਮਾਂ ਰੱਬ ਨੂੰ ਦੁਹਾਈਆਂ ਪਾ ਰਹੀ ਹੈ ਕਿ ਮੇਰਾ ਪੁੱਤ ਤੈਨੂੰ ਇੰਨਾ ਮੰਨਦਾ ਸੀ, ਤੂੰ ਮੇਰੇ ਪੁੱਤ ਨਾਲ ਅਜਿਹਾ ਕਿਉਂ ਕੀਤਾ? ਇੱਥੋਂ ਤੱਕ ਕਿ ਮਾਂ ਪ੍ਰਸ਼ਾਸਨ ਨੂੰ ਵੀ ਇਨਸਾਫ ਦੀ ਗੁਹਾਰ ਲਗਾ ਰਹੀ ਹੈ।
ਇਹ ਕਵਲਜੀਤ, ਕਵਲਜੀਤ ਹਾਕੀ ਦਾ ਪੜੇ ਹੀ। ਹਾਂ, ਇਹ ਬਾਬੇ ਚੱਲਿਆ ਸ਼ਹੀਦੀ, ਸ਼ਹੀਦੀ ਚੱਲਿਆ, ਆਉਂਦਿਆਂ ਆਉਂਦਿਆਂ ਗੱਡੀ ਵਾਲੇ ਨੇ ਮਾਰ ਦਿੱਤਾ। ਹਾਏ, ਗੱਡੀ ਵਾਲੇ ਮਾਰ ਕੇ ਸੁੱਟ ਗਏ। ਮੁੜ ਕੇ ਇੱਥੇ ਆਣ ਕੇ ਹਸਪਤਾਲ ਲੈ ਕੇ ਗੱਡੀ 'ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ। ਹਾਏ, ਸਾਨੂੰ ਮਗਰੋਂ ਫੋਨ ਗਿਆ ਵਾ, ਸਾਡਾ ਫੋਨ ਮੁੜ ਕੇ ਕਿਸੇ ਨੇ ਪਤਾ ਨਹੀਂ ਕਿੰਨੇ ਕੀਤਾ। ਹਾਏ, ਮੇਰਾ ਪੁੱਤ ਆਉਂਦਿਆਂ ਨੂੰ ਵੇਖਿਆ ਤੇ ਹੈ ਨਹੀਂ। ਹਾਏ, ਹਾਏ, ਹਾਏ।
ਇਹ ਮੋਟਰਸਾਈਕਲ ਤੇ, ਹਾਏ, ਸਿੱਧੀ ਚੱਲਿਆ ਸੀ। ਇਹ 20 ਸਾਲ ਦਾ। ਹਾਏ, ਮੈਂ ਕਿਹਾ ਅਕੈਡਮੀ 'ਚ ਹੀ ਹਾਕੀ ਖੇਡਦਾ ਸੀ।
ਮੋਟਰਸਾਈਕਲ ਸਾਰਾ ਟੁੱਟ ਗਿਆ।
ਫਰੀਦਕੋਟ ਰਹਿ ਕੇ ਆਇਆ ਵਾ, ਉੱਥੇ ਰਹਿ ਕੇ 15 16 ਸਾਲ ਆ। ਹੁਣ ਇੱਥੇ ਬਾਬੇ ਬਕਾਲੇ ਹੀ ਉੱਥੇ ਅਕੈਡਮੀ ਖੇਡਦਾ ਸੀ। ਹਾਏ ਹਾਏ, ਮੇਰਾ ਪੁੱਤ ਨਹੀਂ ਲੱਭਣਾ, ਮੇਰਾ ਪੁੱਤ ਨਹੀਂ ਲੱਭਣਾ।
ਘੁੰਮਣ ਕਲਾਂ ਦੇ ਰਸਤੇ ਦੇ ਵਿੱਚ ਜਿਹੜਾ accident ਹੋਣ ਨਾਲ ਇੱਕ ਨੌਜਵਾਨ ਜਿਹੜਾ ਉਹਦੀ ਮੌਤ ਹੋ ਗਈ ਸੀ। ਉਹਦੇ 'ਚ ਜਿਹੜਾ ਸੈਂਟਰੋ ਕਾਰ ਵਾਲਾ ਤੇ ਉਹਦੇ ਨਾਲ ਹੀ ਇੱਕ ਸਵਿਫਟ ਕਾਰ ਵਾਲਾ ਸੀ। ਉਹਨੇ ਸਵਿਫਟ ਕਾਰ ਵਾਲੇ ਨੇ ਸਾਨੂੰ ਫੋਨ ਤੇ ਸੰਪਰਕ ਹੋ ਗਿਆ ਉਹਦੇ ਨਾਲ। ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਸਗੋਂ ਗੱਡੀ 'ਚ ਬਿਠਾ ਕੇ ਤੇ ਉਹਨੂੰ ਇੱਥੇ ਦਾਖਲ ਕਰਾਏ, ਪਰ ਬਦਕਿਸਮਤੀ ਇਹ ਹੋਈ ਵੀ ਜਿਨ੍ਹਾਂ ਨੇ ਉਹ ਇੱਥੋਂ ਤੱਕ ਲੈ ਆਂਦਾ, ਪਰ ਉਹਨਾਂ ਨੇ ਆਪਣਾ ਕੋਈ ਫੋਨ ਦੀ ਐਂਟਰੀ ਨਹੀਂ, ਆਪਣੇ ਨਾਂ ਦੀ ਐਂਟਰੀ ਨਹੀਂ ਕਰਾਈ, ਜਿਹੜੀ ਕਿ ਬਹੁਤ ਜ਼ਰੂਰੀ ਆ। ਤੇ ਉਹ ਹੁਣ ਸਾਨੂੰ ਲੱਗਦਾ ਕਿਉਂਕਿ ਗੱਡੀ ਦਾ ਨੰਬਰ ਜਿਹੜਾ ਆ ਇਹਨਾਂ ਦੇ ਵਿੱਚ ਪਬਲਿਕ ਦੇ ਵਿੱਚ ਹੀ ਬਹੁਤ ਚੰਗੇ ਬੰਦੇ ਜਿਨ੍ਹਾਂ ਦੀ ਹੈਲਪ ਨਾਲ ਅਸੀਂ ਉਹ ਟਰੇਸ ਹੋ ਗਿਆ, ਪਲੱਸ ਉਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਨੇ। ਤੇ ਇਹੋ ਜਿਹੇ ਕੇਸਾਂ ਦੇ ਵਿੱਚ ਇਹ ਕੋਈ ਗੁੰਜਾਇਸ਼ ਨਹੀਂ ਰਹਿੰਦੀ ਵੀ ਇਹ ਕੇਸ ਟਰੇਸ ਨਹੀਂ ਹੋਣਾ। ਵੈਸੇ ਤਾਂ ਅਸੀਂ ਬਹੁਤ ਜਲਦੀ ਕਰ ਦੇਣਾ, ਪਰ ਮੇਰੀ ਸਾਰਿਆਂ ਨੂੰ ਇੱਕੋ ਹੀ ਅਪੀਲ ਆ ਵੀ ਸਾਰੇ ਕੇਸਾਂ 'ਚ ਜਾਮ ਲਾਉਣੇ ਜ਼ਰੂਰੀ ਨਹੀਂ, ਸਗੋਂ ਇੱਕ ਦੂਜੇ ਦਾ ਸਾਥ ਦੇ ਕੇ ਉੱਤੇ ਯਤਨ ਕਰਨ ਨਾਲ ਹੀ ਇਹ ਕੇਸ ਟਰੇਸ ਹੋ ਸਕਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਰੋਡ ਜਾਮ ਕਰਨ ਨਾਲ ਜਿਹੜਾ ਹੈਗਾ ਅਮਨ ਸ਼ਾਂਤੀ ਭੰਗ ਹੁੰਦੀ ਆ, ਤੇ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਣੀ ਚਾਹੀਦੀ। ਕੇਸ ਟਰੇਸ ਕਰਨ 'ਤੇ ਜ਼ੋਰ ਲਾਉਣਾ ਚਾਹੀਦਾ ਔਰ ਠੰਡੇ ਰਹਿ ਕੇ ਚੰਗਾ ਦਿਮਾਗ ਵਰਤ ਕੇ ਕੰਮ ਕਰਨਾ ਚਾਹੀਦਾ ਸਾਨੂੰ।
ਤੁਸੀਂ ਕਿਹਾ ਕਿ ਫੋਟੋ ਆ ਗਈ, ਸਭ ਕੁਝ ਆ ਗਿਆ ਹੈ ਨਾ, ਫੋਨ ਕਿੰਨੀ ਦੇਰ ਤੱਕ ਅਰੈਸਟ ਹੋਈ?
ਦੇਖੋ ਜੀ, ਮੇਰੇ ਖਿਆਲ ਮੁਤਾਬਕ ਤੇ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੁਝ ਟਰੇਸ ਹੋ ਰਿਹਾ, ਪਰ ਫਿਰ ਵੀ ਜੇ ਜ਼ਿਆਦਾ ਜ਼ਿਆਦਾ ਲੱਗਣਗੇ, ਵੱਧ ਤੋਂ ਵੱਧ ਕੱਲ੍ਹ ਤੱਕ ਹੋ ਜਾਏਗਾ। ਇਹ ਤੋਂ ਵੱਧ ਤਾਂ ਟਾਈਮ ਨਹੀਂ ਅਸੀਂ ਲੱਗਣ ਦਿੰਦੇ ਹੁੰਦੇ। ਪਰ ਫਿਰ ਵੀ ਕੁਝ ਕੇਸ ਇੱਦਾਂ ਦੇ ਵੀ ਆ, ਇਹ ਕੋਈ ਪੁਲਿਸ ਅਫਸਰ ਯਕੀਨੀ ਨਹੀਂ, ਤੁਹਾਡੇ ਚੋਂ ਕਿਸੇ ਨੂੰ ਮੈਂ ਯੂਨੀਫਾਰਮ ਦੇ ਦਿੰਦਾ, ਉਹ ਕਹਿ ਦੇ ਵੀ ਮੈਂ ਇੱਕ ਦਿਨ 'ਚ ਇੱਕ ਕੇਸ ਟਰੇਸ ਕਰ ਦਾਂਗਾ। ਮੈਂ ਵੀ ਬਿਲਕੁਲ ਤੁਹਾਡੇ ਵਰਗਾ ਸਿੰਪਲ ਆ। ਇਹ ਜ਼ਰੂਰ ਆ ਵੀ ਮੈਂ ਆਪਣੇ ਕੰਮ 'ਚ ਥੋੜ੍ਹਾ ਐਕਸਪਰਟ ਆ, ਇਸ ਕਰਕੇ ਮੈਨੂੰ ਆਸ ਹੈ ਵੀ ਵੈਸੇ ਤਾਂ ਹੁਣੇ ਟਰੇਸ ਹੋ ਚੱਲਿਆ, ਜੇ ਨਹੀਂ ਹੋਏਗਾ ਤਾਂ ਆਪਾਂ ਕੱਲ੍ਹ ਤੱਕ ਹਰ ਹਾਲਤ 'ਤੇ ਕੇਸ ਟਰੇਸ ਹੋ ਜਾਏਗਾ। ਇਹਦੇ 'ਤੇ ਅਸੀਂ ਦੇਖੋ accident ਦਾ ਪਰਚਾ ਦਰਜ ਕਰਾਂਗੇ, ਉਹਦੇ 'ਚ ਫੈਮਿਲੀ ਨੂੰ ਜਿਹੜੀ ਉਹਨਾਂ ਦੀ ਕੋਈ ਹੈਲਪ ਹੁੰਦੀ ਆ, ਕਿਉਂਕਿ ਜਦੋਂ ਬੱਚਾ ਕੋਈ ਜਵਾਨ ਜਾਂ ਇੱਕ ਉਮਰ ਤੱਕ ਉਹਦੀ ਡੈਥ ਹੁੰਦੀ ਆ ਤਾਂ ਉਹ ਸੈਸ਼ਨ ਟਰਾਇਲ ਕੇਸ ਕਰਕੇ ਤਾਂ ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਫੈਮਿਲੀ ਦੀ ਹੈਲਪ ਹੋ ਸਕਦੀ ਹੈ। ਪੁਲਿਸ ਦਾ ਇੱਕੋ ਹੀ ਕੰਮ ਹੁੰਦਾ ਵੀ ਹਰ ਤਰੀਕੇ ਨਾਲ ਉਸ ਫੈਮਿਲੀ ਦੀ ਮਦਦ ਕਰਨੀ। ਉਹਨਾਂ ਨੂੰ ਕਲੇਮ ਵੀ ਦਵਾਵਾਂਗੇ, ਇਹ ਆਪੇ ਲੋਕ ਮਹਿਸੂਸ ਕਰਨਗੇ ਵੀ ਹਾਂ ਵੀ ਪੁਲਿਸ ਵੀ।